ਹੈਲੋ ਜੀ, ਨਮਸਤੇ, ਸਤਿ ਸ਼੍ਰੀ ਅਕਾਲ, ਜੈ ਮਾਤਾ ਦੀ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਹੈ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਵੋਗੇ ਤੇ ਮੈਂ ਵੀ ਬਹੁਤ ਹੀ ਵਧੀਆ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ Chatori Anjali ਤੇ। ਆਹ ਜਿਹੜੀ ਚੀਜ਼ ਬਣਾਈ ਹੈ ਆਪਾਂ, ਇਹ ਆਪਾਂ ਬਣਾਈ ਹੈ ਬਚੀ ਹੋਈ ਦਾਲ ਤੋਂ। ਰਾਤ ਮੈਂ ਬਣਾਈ ਸੀਗੀ ਮੂੰਗੀ ਮਸਰੀ ਦੀ ਦਾਲ ਤੇ ਮੂੰਗੀ ਮਸਰੀ ਦੀ ਦਾਲ ਗਈ ਸੀ ਬਚ। ਤੇ ਹੁਣ ਸਵੇਰੇ ਨਾ ਤਾਂ ਪਰੌਂਠੇ ਖਾਣ ਦਾ ਦਿਲ ਕੀਤਾ, ਨਾ ਕਿਸੇ ਹੋਰ ਚੀਜ਼ ਨੂੰ ਖਾਣ ਦਾ ਦਿਲ ਕੀਤਾ ਤੇ ਘਰ ਦੇ ਕਹਿੰਦੇ ਸੈਂਡਵਿਚ ਬਣਾ ਦੇ। ਤੇ ਲੋ ਜੀ, ਫਿਰ ਆਪਾਂ ਬਣਾਏ ਦਾਲ ਵਾਲੇ ਸੈਂਡਵਿਚ। ਦਾਲ ਨੂੰ ਆਪਾਂ ਰੱਖ ਲਿਆ ਤੇ ਨਾਲ ਲਿਆ ਆਪਾਂ ਪੋਹਾ। ਪੋਹੇ ਨੂੰ ਆਪਾਂ ਚੰਗੀ ਤਰ੍ਹਾਂ ਮਿਕਸੀ ਦੇ ਵਿੱਚ ਗ੍ਰਾਈਂਡ ਕਰ ਲੈਣਾ, ਜਦ ਤੱਕ ਇਹਨਾਂ ਦਾ ਪੂਰਾ ਪਾਊਡਰ ਜਿਹਾ ਨਾ ਬਣ ਜੇ। ਬਿਲਕੁਲ ਪਾਊਡਰ ਜਿਹਾ ਬਣਨ ਤੇ ਆਪਾਂ ਇਹਨੂੰ ਦਾਲ ਦੇ ਵਿੱਚ ਮਿਕਸ ਕਰ ਦੇਣਾ। ਇਹ ਜ਼ਰੂਰੀ ਨਹੀਂ ਵੀ ਤੁਸੀਂ ਇਹਨੂੰ ਮੂੰਗੀ ਮਸਰੀ ਦੀ ਦਾਲ, ਜਿਹੜੀ ਬਚੀ ਹੋਈ ਦਾਲ ਹੋਵੇ, ਤੁਸੀਂ ਉਹਦੇ ਵਿੱਚ ਹੀ ਮਿਕਸ ਕਰਕੇ ਬਣਾ ਸਕਦੇ ਹੋ। ਜਿਹੜੀ ਮਰਜ਼ੀ ਰਾਤ ਦੀ ਬਚੀ ਹੋਈ ਦਾਲ ਸਬਜ਼ੀ ਹੋਵੇ, ਤੁਸੀਂ ਉਹਦੇ ਵਿੱਚ ਹੀ ਇਹਨੂੰ ਗ੍ਰਾਈਂਡ ਕਰਕੇ ਮਿਕਸ ਕਰਕੇ ਬਣਾ ਸਕਦੇ ਹੋ। ਤੇ ਲੋ ਜੀ, ਹੁਣ ਨਾਲ ਆਪਾਂ ਥੋੜ੍ਹੀਆਂ ਜਿਹੀਆਂ ਪਾਈਆਂ ਸੀ ਇਹਦੇ ਵਿੱਚ ਸਬਜ਼ੀਆਂ, ਤਾਂ ਜੋ ਇਹਦਾ ਟੇਸਟ ਹੋਰ ਵੀ ਜ਼ਿਆਦਾ ਵਧੀਆ ਹੋ ਜੇ। ਮੇਰੇ ਕੋਲ ਪਈ ਸੀ ਗਾਜਰ, ਮੈਂ ਗਾਜਰ ਨੂੰ ਪਚਰ ਕੇ ਪਾ ਲਿਆ। ਤੁਸੀਂ ਚਾਹੋ ਬਰੀਕ ਬਰੀਕ ਕੱਟ ਕੇ ਪਾ ਲਿਓ, ਜਿਵੇਂ ਵੀ ਤੁਹਾਨੂੰ ਠੀਕ ਲੱਗਦਾ ਤੁਸੀਂ ਉਵੇਂ ਪਾ ਸਕਦੇ ਹੋ। ਤੇ ਇਹਨੂੰ ਵੀ ਆਪਾਂ ਪੂਰੀ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਫਿਰ ਆਪਾਂ ਪਾਣਾ ਇਹਦੇ ਵਿੱਚ ਪਿਆਜ਼, ਥੋੜ੍ਹਾ ਜਿਹਾ ਕੱਦੂਕਸ ਕਰਕੇ ਪਾਵਾਂਗੇ ਆਪਾਂ ਅਦਰਕ, ਟੇਸਟ ਵਧੀਆ ਦੇਣ ਲਈ, ਤੇ ਨਾਲ ਹੀ ਆਪਾਂ ਪਾਵਾਂਗੇ ਧਨੀਆ। ਹੁਣ ਆਂਦੀ ਹੈ ਵਾਰੀ ਮਸਾਲਿਆਂ ਦੀ। ਮਸਾਲੇ ਵਾਸਤੇ ਮੈਂ ਇਹਦੇ ਵਿੱਚ ਪਾਈ ਸੀ ਚਿੱਲੀ ਫਲੇਕਸ, ਔਰਗੈਨੋ ਤੇ ਨਾਲ ਹੀ ਪਾਇਆ ਸੀ ਮੈਂ ਲੂਣ। ਲੂਣ ਆਪਾਂ ਹਿਸਾਬ ਸਿਰ ਹੀ ਪਾਣਾ, ਕਿਉਂਕਿ ਲੂਣ ਜਿਹੜਾ ਦਾਲ ਦੇ ਵਿੱਚ ਵੀ ਪਹਿਲਾਂ ਹੀ ਸੀਗਾ, ਫਿਰ ਲੂਣ ਇਹਦੇ ਵਿੱਚ ਜ਼ਿਆਦਾ ਨਾ ਹੋ ਜਾਵੇ, ਇਸ ਲਈ ਆਪਾਂ ਲੂਣ ਹਿਸਾਬ ਸਿਰ ਪਾਣਾ। ਤੇ ਜਿਹੜੀ ਕਾਲੀ ਮਿਰਚ ਆ, ਉਹ ਤੁਸੀਂ ਬਾਜ਼ਾਰ ਦਾ ਪਾਊਡਰ ਨਾ ਲੈ ਕੇ ਆਇਆ ਕਰੋ, ਕਾਲੀ ਮਿਰਚ ਨੂੰ ਘਰੇ ਹੀ ਕੁੱਟ ਕੇ ਕਾਲੀ ਮਿਰਚ ਬਣਾਇਆ ਕਰੋ। ਤੇ ਲੋ ਜੀ, ਆਪਾਂ ਕਾਲੀ ਮਿਰਚ ਨੂੰ ਘਰੇ ਜਿੰਨੀ ਕੁ ਚਾਹੀਦੀ ਆ ਉਨੀ ਕੁ ਕੁੱਟ ਲਿਆ ਤੇ ਉਨੀ ਕੁ ਆਪਾਂ ਇਹਦੇ ਵਿੱਚ ਪਾ ਦੇਵਾਂਗੇ। ਮੈਨੂੰ ਥੋੜ੍ਹੀ ਜਿਹੀ ਜ਼ਿਆਦਾ ਲੱਗੀ ਸੀ, ਫਿਰ ਮੈਂ ਥੋੜ੍ਹੀ ਜਿਹੀ ਰੱਖ ਲਈ ਸੀ ਤੇ ਬਾਕੀ ਦੀ ਆਪਾਂ ਵਿੱਚ ਪਾਤੀ ਸੀ। ਤੇ ਹੁਣ ਮੈਨੂੰ ਇੱਥੇ ਭਾਂਡਾ ਵੀ ਛੋਟਾ ਲੱਗਿਆ ਤਾਂ ਜੋ ਇਹਦੇ ਵਿੱਚ ਸਬਜ਼ੀਆਂ ਰਲਣੀਆਂ ਨਹੀਂ, ਇਸ ਲਈ ਮੈਂ ਇਹਨੂੰ ਵੱਡੇ ਭਾਂਡੇ ਦੇ ਵਿੱਚ ਕੱਢ ਲਿਆ। ਤੇ ਇਹਨੂੰ ਇੱਥੇ ਹੁਣ ਆਪਾਂ ਚੰਗੀ ਤਰ੍ਹਾਂ ਸਾਰੇ ਪਾਸਿਓਂ ਮਿਕਸ ਕਰ ਦੇਣਾ, ਤਾਂ ਜੋ ਲੂਣ, ਮਿਰਚ, ਪਿਆਜ਼, ਧਨੀਆ ਸਾਰੇ ਪਾਸੇ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਦੇਖੋ, ਹੁਣ ਇਹ ਥੋੜ੍ਹੀ ਥੋੜ੍ਹੀ ਆਲੂ ਦੀ ਪਿੱਠੀ ਵਰਗੀ ਲੱਗ ਰਹੀ ਹੈ। ਤੁਸੀਂ ਚਾਹੋ ਤਾਂ ਜੇਕਰ ਇਹਨੂੰ ਰੋਟੀ ਦੇ ਵਿੱਚ, ਜਿੱਦਾਂ ਆਪਾਂ ਆਲੂ ਦੇ ਪਰੌਂਠੇ ਬਣਾਉਂਦੇ ਹਾਂ, ਤੁਸੀਂ ਇਹਨੂੰ ਉਹਦੇ ਵਿੱਚ ਵੀ ਪਾ ਕੇ ਬਣਾਓਗੇ ਨਾ ਤੇ ਬਹੁਤ ਹੀ ਟੇਸਟੀ ਬਣਨਗੇ। ਤੇ ਲੋ ਜੀ, ਹੁਣ ਕਿਉਂਕਿ ਆਪਾਂ ਇਹਦੇ ਸੈਂਡਵਿਚ ਬਣਾਉਣੇ ਸੀਗੇ ਤੇ ਆਪਾਂ ਇਹਨੂੰ ਦੋਨੇ ਪਾਸੇ ਲਪੇਟਾ ਪਾਉਣਾ ਸੀਗਾ ਦਾਲ ਦੇ ਜਿਹੜੀ ਆਪਣੀ ਬਣਾਈ ਹੈ, ਹਨਾ, ਤੇ ਇਸ ਲਈ ਆਪਾਂ ਨੂੰ ਥੋੜ੍ਹਾ ਜਿਹਾ ਇਹਨੂੰ ਲਿਕੁਇਡ ਫਾਰਮ ਦੇ ਵਿੱਚ ਬਣਾਉਣਾ ਪਿਆ, ਇਸ ਲਈ ਆਪਾਂ ਨੂੰ ਥੋੜ੍ਹਾ ਪਤਲਾ ਕਰ ਲਿਆ। ਤੇ ਫਿਰ ਆਪਾਂ ਜਿਹੜਾ ਬ੍ਰੈਡ ਸੀਗਾ ਉਹਨੂੰ ਆਪਾਂ ਚੰਗੀ ਤਰ੍ਹਾਂ ਇਹਦੇ ਪਾਸੇ, ਸਾਰੇ ਪਾਸੇ, ਦੋਨੋਂ ਪਾਸੇ ਲਪੇਟ ਦੇਣਾ। ਤੇ ਜਿਹੜਾ ਨੌਨ ਸਟਿਕ ਭਾਂਡਾ ਹੀ ਲੈਣਾ, ਨੌਨ ਸਟਿਕ ਭਾਂਡੇ ਦੇ ਵਿੱਚ ਤੇਲ ਲਾ ਕੇ, ਜਿਹੜਾ ਵੀ ਤੁਸੀਂ ਖਾਣਾ ਪਸੰਦ ਕਰਦੇ ਹੋ, ਚਾਹੇ ਘਿਓ ਲਗਾ ਲਿਓ, ਦੇਸੀ ਘਿਓ ਲਗਾ ਲਿਓ। ਤੇ ਇਹਨੂੰ ਦੋਨੋਂ ਪਾਸੇ ਹੁਣ ਆਪਾਂ ਚੰਗੀ ਤਰ੍ਹਾਂ ਸੇਕ ਲੈਣਾ। ਤੇ ਥੋੜ੍ਹਾ ਜਿਹਾ, ਕਿਉਂਕਿ ਮੇਰੇ ਕੋਲ ਨੌਨ ਸਟਿਕ ਤਵਾ ਹੈ ਨਹੀਂਗਾ, ਨੌਨ ਸਟਿਕ ਕੜਾਹੀ ਹੈ, ਇਸ ਲਈ ਆਪਾਂ ਕੜਾਹੀ ਦੇ ਵਿੱਚ ਹੀ ਬਣਾ ਲਿਆ। ਤੇ ਇਹਨੂੰ ਥੋੜ੍ਹਾ ਪਲਟਾਉਣ ਦੇ ਵਿੱਚ ਥੋੜ੍ਹਾ ਜਿਹਾ ਮੁਸ਼ਕਲ ਆਊਗੀ, ਪਰ ਕੋਈ ਗੱਲ ਨਹੀਂ, ਜੇ ਤੁਸੀਂ ਕੋਸ਼ਿਸ਼ ਕਰੋਗੇ ਤਾਂ ਹੋ ਜਾਊਗਾ। ਤੇ ਹੁਣ ਆਪਾਂ ਇਹਨੂੰ ਦੋਨੇ ਪਾਸਿਓਂ ਸੇਕ ਲੈਣਾ ਤੇ ਆਹ ਦੇਖੋ ਆਪਣਾ ਕਿੰਨਾ ਸੋਹਣਾ ਸੈਂਡਵਿਚ ਤੇ ਬਿਲਕੁਲ ਹੀ ਸੌਫਟ ਬਣੂਗਾ, ਕਿਉਂਕਿ ਇਹਦੇ ਵਿੱਚ ਦਾਲ ਲੱਗ ਚੁੱਕੀ ਹੈ ਨਾ, ਤੇ ਇਹਦੇ ਦਾਲ ਦੇ ਨਾਲ ਥੋੜ੍ਹਾ ਪਾਣੀ ਵੀ ਇਹਦੇ ਵਿੱਚ ਲੱਗ ਚੁੱਕਿਆ ਤੇ ਇਹ ਬਿਲਕੁਲ ਹੀ ਸੌਫਟ, ਖਾਣ ਦੇ ਵਿੱਚ ਵੀ ਇੰਨਾ ਕੁ ਟੇਸਟੀ ਬਣਿਆ ਸੀ ਨਾ, ਤੇ ਤੁਸੀਂ ਜ਼ਰੂਰ ਮੇਰੇ ਕਹੇ ਤੇ ਇੱਕ ਵਾਰ ਟਰਾਈ ਕਰਕੇ ਦੇਖਿਓ। ਜੇਕਰ ਤੁਸੀਂ ਇਹਨੂੰ ਇੱਕ ਵਾਰ ਬਣਾ ਲਿਆ ਨਾ, ਤੇ ਤੁਸੀਂ ਜਾਣ ਬੁੱਝ ਕੇ ਦਾਲ ਜ਼ਿਆਦਾ ਬਣਾਇਆ ਕਰੋਗੇ ਵੀ ਦਾਲ ਆਪਣੀ ਬਚ ਜਵੇ ਤੇ ਆਪਾਂ ਇਹ ਸੈਂਡਵਿਚ ਦੁਬਾਰਾ ਬਣਾਈਏ, ਤੇ ਇੰਨਾ ਕੁ ਇਹ ਸਵਾਦ ਬਣਦਾ। ਤੇ ਨਾਲ ਆਪਾਂ ਬਣਾਈ ਸੀ ਹਰੀ ਚਟਨੀ ਦਹੀਂ ਪਾ ਕੇ। ਇਹਦੇ ਵਾਸਤੇ ਲਿਆ ਸੀ ਮੈਂ ਧਨੀਆ, ਵਿੱਚ ਪਾਇਆ ਸੀ ਆਪਾਂ ਪਿਆਜ਼, ਇੱਕ ਪਿਆਜ਼ ਪਾ ਲਿਓ, ਬਹੁਤ ਹੋਊਗਾ।
ਕਿਉਂਕਿ ਜਿਹੜਾ ਜ਼ਿਆਦਾ ਪਿਆਜ਼ ਪਾ ਦਿੰਦਾ ਨਾ, ਫਿਰ ਉਹਦੇ ਨਾਲ ਚਟਨੀ ਦਾ ਰੰਗ ਥੋੜ੍ਹਾ ਜਿਹਾ ਅਲੱਗ ਹੋ ਜਾਂਦਾ ਤੇ ਹਰੇਪਨ ਦੇ ਵਿੱਚ ਨਹੀਂ ਰਹਿੰਦੀ ਉਹ ਚਟਨੀ। ਨਾਲ ਆਪਾਂ ਪਾਈ ਸੀਗੀ ਅੱਧੀ ਹਰੀ ਮਿਰਚ, ਕਿਉਂਕਿ ਹਰੀ ਮਿਰਚ ਬਹੁਤ ਤਿੱਖੀ ਸੀਗੀ ਤੇ ਬਹੁਤ ਵੱਡੀ ਸੀ, ਇਸ ਲਈ ਆਪਾਂ ਛੋਟੀ ਜਿਹੀ ਅੱਧੀ ਕੁ ਪਾ ਲਈ। ਤੇ ਆਹ ਪਾਇਆ ਸੀ ਮੈਂ ਖੱਟੇ ਵਾਸਤੇ ਆਮਚੂਰ। ਜ਼ਰੂਰੀ ਨਹੀਂ ਵੀ ਤੁਸੀਂ ਵੀ ਆਮਚੂਰ ਹੀ ਪਾਣਾ, ਤੁਹਾਡੇ ਕੋਲ ਜੇ ਨਿੰਬੂ ਹੋਇਆ ਤਾਂ ਤੁਸੀਂ ਨਿੰਬੂ ਪਾ ਸਕਦੇ ਹੋ। ਨਾਲ ਮੈਂ ਪਾਇਆ ਸੀਗਾ ਲੂਣ, ਇਹ ਮੈਂ ਪਾਇਆ ਸੀਗਾ ਕਾਲਾ ਲੂਣ, ਕਿਉਂਕਿ ਇਹਦੇ ਨਾਲ ਸਵਾਦ ਜ਼ਿਆਦਾ ਵਧੀਆ ਹੁੰਦਾ। ਤੇ ਫਿਰ ਆਪਾਂ ਪਾਈ ਸੀਗੀ ਇੰਨੀ ਕੁ ਸ਼ੱਕਰ, ਕਿਉਂਕਿ ਮੇਰੇ ਕੋਲ ਚਮਚਾ ਪਤਾ ਨਹੀਂ ਇੱਧਰ ਉੱਧਰ ਫਿਰਦਾ ਸੀਗਾ ਤੇ ਇਸ ਲਈ ਮੈਂ ਚਾਕੂ ਦਾ ਨਾਲ ਹੀ ਪਾਤਾ ਸੀਗਾ। ਤੇ ਨਾਲ ਆਪਾਂ ਪਾਇਆ ਸੀ ਆਮਚੂਰ, ਥੋੜ੍ਹਾ ਜਿਹਾ ਮੈਂ ਪਾਇਆ ਸੀਗਾ ਇਹਦੇ ਵਿੱਚ ਅਦਰਕ। ਪਹਿਲਾਂ ਆਪਾਂ ਇਹਨੂੰ ਇੱਕ ਗੇੜਾ ਲਵਾ ਲੈਣਾ ਤਾਂ ਜੋ ਇਹ ਥੋੜ੍ਹੀ ਅੱਧੀ ਕੱਚੀ ਜਿਹੀ ਹੋ ਜਾਵੇ, ਹੈ ਨਾ। ਫਿਰ ਉਸ ਤੋਂ ਬਾਅਦ ਆਪਾਂ ਪਾਣਾ ਇਹਦੇ ਵਿੱਚ ਦਹੀਂ, ਤੇ ਦਹੀਂ ਪਾ ਕੇ ਇਹਨੂੰ ਚੰਗੀ ਤਰ੍ਹਾਂ ਗੇੜਾ ਲਵਾ ਦੇਣਾ। ਆਪਣੀ ਜਿਹੜੀ ਚਟਨੀ ਹੈ ਉਹ ਵਾਕਈ ਬਹੁਤ ਸਵਾਦ ਬਣ ਕੇ ਤਿਆਰ ਹੋਊਗੀ। ਜਿਹੜੇ ਆਪਾਂ ਮਾਰਕੀਟ ਦੇ ਵਿੱਚੋਂ ਲੈ ਕੇ ਆਉਂਦੇ ਨਾ ਸਮੋਸੇ, ਉਹਦੇ ਨਾਲ ਜਿਹੜੀ ਹੈ ਇੱਦਾਂ ਦੇ ਰੰਗ ਦੀ ਚਟਨੀ ਬਣਦੀ ਹੈ, ਤਾਂ ਉਹ ਇਸੇ ਦਹੀਂ ਪਾ ਕੇ ਬਣਾਈ ਜਾਂਦੀ ਹੈ। ਇਹਦੇ ਵਿੱਚ ਕਿਉਂਕਿ ਮੈਂ ਇੱਕ ਦਹੀਂ ਥੋੜ੍ਹਾ ਪਾਇਆ ਸੀਗਾ, ਇਸ ਲਈ ਥੋੜ੍ਹਾ ਜਿਹਾ ਰੰਗ ਇਹਦਾ ਹਰੇਪਨ ਦੇ ਵਿੱਚ ਬਣਿਆ, ਤੇ ਜੇਕਰ ਤੁਸੀਂ ਦਹੀਂ ਜ਼ਿਆਦਾ ਪਾ ਲਓਗੇ ਤੇ ਇਹਦਾ ਜਿਹੜਾ ਰੰਗ ਹੈ ਬਿਲਕੁਲ ਮਾਰਕੀਟ ਸਟਾਈਲ ਦੇ ਵਿੱਚ ਬਣ ਜਾਊਗਾ। ਤੇ ਲੋ ਜੀ, ਆਪਣੇ ਸੈਂਡਵਿਚ ਬਣ ਕੇ ਤਿਆਰ ਨੇ, ਨਾਲ ਆਪਣੀ ਚਟਨੀ ਵੀ ਬਣ ਕੇ ਤਿਆਰ ਹੈ। ਤੇ ਤੁਸੀਂ ਬਣਾਓ ਜੀ, ਖਾਓ ਜੀ। ਤੇ ਜੇਕਰ ਤੁਹਾਨੂੰ ਮੇਰੀਆਂ ਵੀਡੀਓਜ਼ ਵਧੀਆ ਲੱਗਦੀਆਂ ਹੁੰਦੀਆਂ ਨੇ ਤਾਂ ਪਲੀਜ਼ ਮੈਨੂੰ ਸਪੋਰਟ ਕਰੋ ਤੇ ਮੈਨੂੰ ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬ ਕਰੋ। ਤੇ ਜੇਕਰ ਤੁਹਾਨੂੰ ਮੇਰੀਆਂ ਵੀਡੀਓਜ਼ ਬਾਹਲੀ ਵਧੀਆ ਲੱਗਦੀ ਹੈ ਤੇ ਲਾਈਕ ਵੀ ਕਰਕੇ ਜਾਇਆ ਕਰੋ ਤੇ ਨਾਲ ਹੀ ਕਮੈਂਟ ਕਰ ਦਿਆ ਕਰੋ। ਤੇ ਓਕੇ ਜੀ, ਬਾਏ ਬਾਏ, ਮਿਲਦੇ ਹਾਂ ਫਿਰ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ। ਤੇ ਤੁਸੀਂ ਹੋਰ ਕਿਹੜੀ ਰੈਸਿਪੀ ਦੇਖਣੀ ਹੈ, ਤੁਸੀਂ ਮੈਨੂੰ ਇਹ ਵੀ ਕਮੈਂਟ ਕਰਕੇ ਜ਼ਰੂਰ।